ਬੀਬਾ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਦਿਹਾਤੀ ਦੇ ਦਰਜਨਾਂ ਪਿੰਡਾਂ ਵਿੱਚ ਕੀਤਾ ਚੋਣ ਪ੍ਰਚਾਰ, ਵਿਰੋਧੀਆਂ ਤੇ ਕੀਤੇ ਤਿੱਖੇ ਸ਼ਬਦੀ ਹਮਲੇ। ਦੱਸ ਦਈਏ ਕਿ ਜਿਵੇਂ-ਜਿਵੇਂ ਚੋਣਾਂ ਦੀਆਂ ਤਰੀਕਾਂ ਨੇੜੇ ਆ ਰਹੀਆਂ ਹਨ, ਚੋਣ ਮੈਦਾਨ ਵੀ ਪੂਰੀ ਤਰ੍ਹਾਂ ਭਖਦੇ ਨਜ਼ਰ ਆ ਰਹੇ ਹਨ। ਇਸੇ ਤੇ ਚੱਲਦਿਆਂ ਅੱਜ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ShiromaniAkaliDal ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਬਠਿੰਡਾ ਦਿਹਾਤੀ ਦੇ ਦਰਜਨਾਂ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਚੋਣ ਪ੍ਰਚਾਰ ਦੌਰਾਨ ਬੀਬਾ ਬਾਦਲ ਵੱਲੋਂ ਜਿੱਥੇ ਕਿ ਲੋਕਾਂ ਤੋਂ ਉਹਨਾਂ ਦਾ ਸਾਥ ਦੇਣ ਦੀਆਂ ਅਪੀਲਾਂ ਕੀਤੀਆਂ ਗਈਆਂ, ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਗਤ ਮੰਡੀ ਵਿਖੇ ਬੀਬਾ ਬਾਦਲ ਨੇ ਕਿਹਾ ਹੈ ਕਿ ਹੁਣ ਪੰਜਾਬ ਦੇ ਲੋਕ ਜਾਣ ਚੁੱਕੇ ਹਨ ਕਿ ShiromaniAkaliDal ਹੀ ਇੱਕ ਅਜਿਹੀ ਪਾਰਟੀ ਹੈ ਜੋ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ। ਉਹਨਾਂ ਕਿਹਾ ਹੈ ਕਿ ਪਿਛਲੇ 5 ਸਾਲ ਦੌਰਾਨ ਕਾਂਗਰਸ ਪਾਰਟੀ ਨੇ ਸਵਾਏ ਲਾਰਿਆਂ ਤੋਂ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਦਿੱਤਾ, ਲੇਕਿਨ ਹੁਣ 2.5 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਪੰਜਾਬ ਦੇ ਬਦਲਾਅ ਵਾਲੀ ਪਾਰਟੀ ਨੇ ਪੰਜਾਬ ਦੇ ਲੋਕਾਂ ਵਾਸਤੇ ਕੀ ਕੀਤਾ ਹੈ, ਤੁਹਾਡੇ ਸਾਹਮਣੇ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਦੀਆਂ ਔਰਤਾਂ ਹਜ਼ਾਰ ਹਜ਼ਾਰ ਰੁਪਏ ਮਹੀਨੇ ਦੀ ਉਡੀਕ ਵਿੱਚ ਹਨ, ਲੇਕਿਨ ਇਹ ਸਰਕਾਰ ਨੇ ਝੂਠੇ ਸਵਾਏ ਲਾਰਿਆਂ ਤੋਂ ਪੰਜਾਬ ਦੇ ਲੋਕਾਂ ਦੇ ਪੱਲੇ ਕੁਝ ਵੀ ਨਹੀਂ ਪਾਇਆ। ਉਹਨਾਂ ਕਿਹਾ ਹੈ ਕਿ ਉਹਨਾਂ ਵੱਲੋਂ ਜੋ ਪਿਛਲੇ ਸਮੇਂ ਤੋਂ ਲੈ ਕੇ ਅੱਜ ਤੱਕ ਬਠਿੰਡਾ ਵਾਸਤੇ ਨਵੇਂ ਪ੍ਰੋਜੈਕਟ ਲਿਆਂਦੇ ਹਨ, ਉਹ ਤੁਹਾਡੇ ਸਾਹਮਣੇ ਹਨ। ਇਸ ਵਾਰ ਉਹਨਾਂ ਕਿਹਾ ਹੈ ਕਿ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਦਿਓ, ਫਿਰ ਦੇਖਣਾ ਬਠਿੰਡਾ ਲੋਕ ਸਭਾ ਸੀਟ ਕਿਸ ਤਰ੍ਹਾਂ ਤਰੱਕੀ ਦੀਆਂ ਲੀਹਾਂ ਤੇ ਚੱਲਦੀ ਹੈ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸੰਗਤ ਮੰਡੀ ਇਲਾਕੇ ਵਿੱਚ ਭਾਰੀ ਬਹੁਮਤ ਨਾਲ ਉਹਨਾਂ ਨੂੰ ਜਿਤਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣਗੇ। ਇਸ ਮੌਕੇ ਬੀਬਾ ਬਾਦਲ ਨਾਲ ਹਲਕਾ ਇੰਚਾਰਜ ਪ੍ਰਕਾਸ਼ ਸਿੰਘ ਭੱਟੀ, ਸੁਰਿੰਦਰ ਸਿੰਘ ਰਾਏਕੇ ਕਲਾਂ, ਰੇਸ਼ਮ ਸਿੰਘ ਸੰਗਤ, ਜਗਰੂਪ ਸਿੰਘ ਸੰਗਤ, ਹਰਜੀਤ ਸਿੰਘ ਕਾਲਚਰਾਣੀ, ਸੰਦੀਪ ਸਿੰਘ ਸਾਬਕਾ ਸਰਪੰਚ ਚੱਕ ਅਤਰ ਸਿੰਘ ਵਾਲਾ, ਰਣਜੋਧ ਸਿੰਘ ਸਾਬਕਾ ਸਰਪੰਚ ਘੁੱਦਾ, ਰਜਿੰਦਰ ਸਿੰਘ ਘੁੱਦਾ, ਗੁਰਮੀਤ ਸਿੰਘ ਢਿੱਲੋਂ, ਜਸਵਿੰਦਰ ਸਿੰਘ ਅਤੇ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਉਹਨਾਂ ਦੇ ਨਾਲ ਹਾਜ਼ਰ ਸਨ।
साल पुराने निकाले, इन्होंने 5 साल पहले भी यही कहा था और फिर अब तो अपने पोस्टर लगा दिए थे बठिंडे से, जे मेरी हार पक्की तो फिर ये भागे क्यों यहाँ से? ये तो इसी का जवाब दे दे। सो राजा साहब की अगुवाई में तो उनकी पार्टी तो अब बीजेपी बन गई है। सो ये मुझे क्या कह रहे हैं, अपनी सीट की चिंता करें।
ਬੀਬਾ ਜੀ, ਤੁਸੀਂ ਹਰੇਕ ਥਾਂ ਤੇ ਕਹਿੰਦੇ ਹੋ ਮੈਂ ਏਮਜ਼ ਲਿਆਂਦਾ, ਇੱਥੇ ਸੈਂਟਰ ਯੂਨੀਵਰਸਿਟੀ ਲਿਆਂਦੀ। ਉਹ ਕਾਂਗਰਸ ਕਹਿੰਦੀ ਹੈ, ਬੀਜੇਪੀ ਕਹਿੰਦੀ ਹੈ, ਉਹ ਕਹਿੰਦੀ ਸੈਂਟਰ ਦੀਆਂ ਸਕੀਮਾਂ ਸੀ। ਬੀਬਾ ਜੀ, ਕਿਉਂ ਵੋਟ ਮੰਗਦੇ ਇਸ ਨਾਮ?
ਫਿਰ ਇਹ ਵੀ ਦੱਸ ਦੇਣਾ, ਜੇ ਸੈਂਟਰ ਦੀ ਸਕੀਮਾਂ ਤਾਂ ਪਿਛਲੇ 5 ਸਾਲਾਂ ਤੋਂ ਵੀ ਚੱਲ ਰਹੀਆਂ ਨੇ, ਤੇ ਫਿਰ ਬੀਜੇਪੀ ਨੇ ਉਹ ਕਿਹੜੀ ਸੈਂਟਰਲ ਸਕੀਮ ਪੰਜਾਬ ਨੂੰ ਦਿੱਤੀ ਜੇ ਪੰਜਾਬ ਦਾ ਨਾਂ ਵੀ ਲਿੱਤਾ ਹੈ? ਤੇ ਇਹਨਾਂ ਦੇ ਵੱਡੇ ਵੱਡੇ ਮੰਤਰੀ ਵੀ ਬੈਠੇ ਹੋਏ ਨੇ, ਉਹ ਕਿਹੜੀ ਚੀਜ਼ ਲੈ ਕੇ ਆਏ? ਸੋ ਜੀ, ਭਾਵੇਂ ਜੋ ਕੁਝ ਹੋਇਆ, ਇਹ ਮੈਂ ਇਹ ਵੀ ਕਹਿੰਦੀ ਹਾਂ ਕਿ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਬਾਦਲ ਸਾਹਿਬ ਦਾ ਸੀ। ਭਾਵੇਂ ਮੈਂ ਪਹਿਲੇ ਬਜਟ 'ਚ ਮੈਂ ਆਈਆਈਐਮ ਪਰ ਪਾਇਆ ਜਿਹੜਾ ਅੰਮ੍ਰਿਤਸਰ ਗਿਆ, ਫਿਰ ਮੈਂ ਹਾਰਟੀਕਲਚਰ ਇੰਸਟੀਚਿਊਟ ਪਵਾਇਆ, ਫਿਰ ਤੀਜੀ ਵਾਰੀ ਲੜ ਝਗੜ ਕੇ ਜਿਹੜਾ ਪਿਛਲੇ ਉਹ ਇਲਾਕਾ ਲੋਕਾਂ ਨੂੰ ਇਲਾਜ ਵਾਸਤੇ ਚੰਡੀਗੜ੍ਹ ਤੇ ਲੁਧਿਆਣੇ ਭੱਜਣਾ ਪੈਂਦਾ ਸੀ, ਇਹ ਏਮਜ਼ ਮੈਂ ਕਿਵੇਂ ਮਿੰਨਤਾਂ ਕੱਢ ਕੇ, ਲੜ ਕੇ, ਝਗੜ ਕੇ ਕਿਵੇਂ ਮੈਂ ਪੰਜਾਬ ਵਾਸਤੇ ਲੈ ਕੇ, ਉਹ ਮੈਨੂੰ ਪਤਾ ਹੈ। ਇਸ ਤੋਂ ਪਹਿਲੇ ਵੀ 10 ਸਾਲ ਕਾਂਗਰਸ ਦੀ ਵੀ ਸਰਕਾਰਾਂ ਸੀਗੀਆਂ, ਭਾਜਪਾ ਦੀ ਸਰਕਾਰ ਹੁਣ ਵੀ ਸੀਗੀ ਮੇਰੇ ਤੇ ਛੱਡਣ ਤੋਂ ਬਾਅਦ, ਨਾ ਕਾਂਗਰਸ ਕੱਖ ਲੈ ਕੇ ਆਈ ਤਾਂ ਨਾ ਭਾਜਪਾ ਨੇ ਉਹਦੇ ਬਾਅਦ ਕੱਖ ਸਾਨੂੰ ਦਿੱਤਾ। ਸੋ ਇਹ ਮਿਹਨਤ ਕਰਕੇ ਕਿਸ ਤਰ੍ਹਾਂ ਇਸ ਇਲਾਕੇ 'ਚ ਲੈ ਕੇ ਇਹਦੀ ਜਿਹੜੀ ਏਮਜ਼ ਬਣ ਜਾਂਦਾ ਜੇ ਬਾਦਲ ਸਾਹਿਬ ਨੇ ਜ਼ਮੀਨ ਅਕਵਾਇਰ ਨਹੀਂ ਕੀਤੀ ਹੁੰਦੀ, ਆ ਰਿਫਾਈਨਰੀ ਬਣ ਜਾਂਦੀ, ਆ ਸੈਂਟਰਲ ਯੂਨੀਵਰਸਿਟੀ ਬਣ ਜਾਂਦੀ? ਕਰੋੜਾਂ ਰੁਪਏ ਲਗਾ ਕੇ ਜ਼ਮੀਨ ਅਕਵਾਇਰ ਕਰਕੇ ਸਾਰੀ ਸੈਂਕਸ਼ਨ, ਚਾਰ ਦੀਵਾਰੀ, ਬਿਜਲੀ, ਪਾਣੀ ਸਾਰਾ ਕੁਝ ਕਰਕੇ ਤਾਂ ਸੈਂਕਸ਼ਨ ਕਰਕੇ ਇਹ ਏਮਜ਼ ਦਾ ਕੰਮ ਸ਼ੁਰੂ ਹੋਇਆ ਹੈ। ਇਹਦੇ ਮੋਟੇ ਪੈਸੇ ਤਾਂ ਜ਼ਮੀਨ ਦੇ ਹੁੰਦੇ ਨੇ, ਜਿਹੜਾ ਸਾਰੇ ਬਾਦਲ ਸਾਹਿਬ ਤੇ ਸਾਡੀ ਸਰਕਾਰ ਨੇ ਲਾਏ। ਇਹਨਾਂ ਤੋਂ ਤਾਂ ਮੈਂ ਪੁੱਛਣਾ ਚਾਹੁੰਦੀ ਹਾਂ, ਭਾਵੇਂ ਮੇਰੇ ਮਹਿਕਮੇ 'ਚ ਦੇਖ ਲਓ, 1500 ਕਰੋੜ ਦੀ ਇਨਵੈਸਟਮੈਂਟ ਮੈਂ ਪੰਜਾਬ 'ਚ ਲੈ ਕੇ, ਜਦ ਕਾਂਗਰਸ ਨੇ ਇੱਕ ਦਿਨ ਮਦਦ ਤੱਕ ਨਹੀਂ ਕੀਤੀ। ਤੇ ਆਹੀ ਏਮਜ਼ ਵਾਸਤੇ ਤਾਂ ਕਾਂਗਰਸ ਕਹਿੰਦੇ ਸੀ ਧਰਨਾ ਲਾਵਾਂਗੇ। ਅਮਰਿੰਦਰ ਸਿੰਘ ਕਹਿੰਦਾ ਸੀ, ਆ ਇੱਥੋਂ ਲੜਕੇਗਾ ਖਹਿਰਾ ਕਹਿੰਦਾ ਸੀ ਕਿ ਧਰਨਾ ਲਾਵਾਂਗੇ, ਇੱਥੇ ਬਣਦਾ ਕਿਵੇਂ? ਸੋ 3 ਸਾਲਾਂ 'ਚ ਜਿੱਥੇ ਦੇਸ਼ ਦਾ ਕੋਈ ਏਮਜ਼ ਨਹੀਂ ਬਣਿਆ ਸੀ, 3 ਸਾਲਾਂ 'ਚ ਬਠਿੰਡਾ ਏਮਜ਼ ਬਣ ਕੇ 2016 'ਚ ਸੈਂਕਸ਼ਨ ਹੋਇਆ, 2020 'ਚ ਲੋਕ ਅਰਪਣ ਕਰਤਾ। ਤੇ ਬਾਕੀ ਦੇਖ ਲਓ, ਅਜੇ ਤੱਕ ਬਣੀ ਜਾ ਰਹੇ ਨੇ, 10 ਸਾਲ ਹੋ ਗਏ। ਸੋ ਇਹ ਕਹਿਣ ਦੀ ਗੱਲਾਂ ਹੁੰਦੀਆਂ ਨੇ, ਕੋਈ ਵੀ ਚੀਜ਼ ਲਾਉਣ ਵਾਸਤੇ ਜਿਹੜਾ ਮਿਹਨਤ ਕਰਦਾ ਹੈ, ਤਸ਼ੱਦਦ ਕਰਦਾ ਹੈ, ਉਹਨਾਂ ਚੀਜ਼ ਨੂੰ ਲੈ ਕੇ ਆਂਦਾ, ਫਿਰ ਉਹਨੂੰ ਗਰਾਊਂਡ 'ਚ, ਹਵਾ 'ਚ ਨਹੀਂ, ਸਿਰਫ ਗਰਾਊਂਡ 'ਚ ਉਹਨੂੰ ਤਿਆਰ ਕਰਦਾ ਹੈ। ਇਹ ਤਾਂ ਲੋਕਾਂ ਦੇ ਸਾਹਮਣੇ ਏਮਜ਼ ਕੌਣ ਲੈ ਕੇ ਆਇਆ ਤੇ ਕੌਣ ਨਹੀਂ ਲੈ ਕੇ ਆਇਆ। ਜੇ ਇੱਕ ਸੈਂਟਰ ਦਾ ਮੰਤਰੀ ਵੀ ਕਦੇ ਏਮਜ਼ 'ਚ ਨਜ਼ਰ ਆਇਆ ਹੋ ਤਾਂ ਉਹ ਦੇਖ ਲਓ ਤੁਸੀਂ।
ਹਰਸਿਮਰਤ ਕੌਰ ਬਾਦਲ ਅੱਜ ਸੰਗਤ ਮੰਡੀ 'ਚ ਪਹੁੰਚ ਰਹੇ ਹੈ ਜੀ। ਜੇ ਸੰਗਤ ਮੰਡੀ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ, ਕਿਉਂਕਿ ਜਿਹੜੇ ਸੰਗਤ ਮੰਡੀ 'ਚ ਜਿਹੜੇ ਕੰਮ ਹੋਏ ਹੈ, ਉਹ ShiromaniAkaliDal ਬਾਦਲ ਨੇ ਕੀਤੇ ਹੈ। ਸਰਕਾਰ ਵੇਲੇ ਵੀ ਤੇ ਸਰਕਾਰ ਤੋਂ ਬਾਅਦ ਵੀ ਬੀਬਾ ਜੀ ਨੇ ਬਹੁਤ ਗ੍ਰਾਂਟ ਦਿੱਤੀ ਹੈ, ਪਰ ਜਦੋਂ ਦੇ ਪਹਿਲਾਂ 5 ਸਾਲ ਕਾਂਗਰਸ ਨੇ ਨਹੀਂ ਕੁਛ ਕੀਤਾ, ਹੁਣ 2 ਸਾਲਾਂ ਤੋਂ ਉੱਪਰ ਇਹਨੂੰ ਆਮ ਆਦਮੀ ਪਾਰਟੀ ਨੂੰ ਹੋਏ, ਇੱਕ ਨਵਾਂ ਰੁਪਈਆ ਨਹੀਂ ਸੰਗਤ ਮੰਡੀ ਵਿੱਚ ਭੇਜਿਆ, ਜਿਸ ਕਰਕੇ ਲੋਕਾਂ 'ਚ ਆਮ ਆਦਮੀ ਦੇ ਖਿਲਾਫ ਬਹੁਤ ਵਿਰੋਧ ਹੈ। ਇੱਥੋਂ ਤੱਕ ਕਿ ਲੋਕ ਕਹਿ ਰਹੇ ਨੇ ਵੀ ਇਹ ਸਾਡੇ ਮੰਡੀ 'ਚ ਵੜਨ ਨਾ ਆਮ ਆਦਮੀ ਵਾਲੇ, ਕਿਉਂਕਿ ਇਹਨਾਂ ਨੇ ਕੁਝ ਵੀ ਨਹੀਂ ਕਰ ਰਹੇ ਇਹ। ਤੇ ਬੀਬਾ ਜੀ ਨੂੰ ਸਾਨੂੰ ਅਸੀਂ ਸਾਰਿਆਂ ਨੂੰ ਬੀਬਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਹਨਾਂ ਨੂੰ ਜਿਹੜਾ ਹੁਣ ਐਤਕੀ ਚੌਕਾ ਲੱਗੂਗਾ, ਤਿੰਨ ਵਾਰੀ ਪਹਿਲਾਂ ਜਿੱਤ ਗਏ, ਐਤਕੀ ਸੰਗਤ ਮੰਡੀ ਚੌਕਾ ਲਵਾਊਗੀ ਤੇ ਬਹੁਤ ਭਾਰੀ ਵੋਟਾਂ ਨਾਲ ਬਠਿੰਡਾ ਦਿਹਾਤੀ ਤੋਂ ਅਸੀਂ ਲੀਡ ਲਵਾਵਾਂਗੇ। ਤੁਹਾਨੂੰ।